ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਸ਼ੁਕਰ ਹੈ, ਖੁਦਾ ਦਾ ਧੰਨਵਾਦ ਹੈ। ਪਰਮੇਸ਼ਰ ਨੇ ਆਪਾਂ ਨੂੰ ਇੱਕ ਸੁੰਦਰ ਸਮਾਂ ਦਿੱਤਾ ਔਰ ਅੱਜ ਆਪਾਂ ਫੇਰ ਖੁਦਾ ਦੀ ਇਬਾਦਤ ਕਰਨ ਦੇ ਲਈ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ। ਸੋ ਖੁਦਾਵੰਦ ਦੇ ਲੋਕੋ, ਮੈਂ ਬਾਗ ਅਦਨ ਚਰਚ ਵਿੱਚ ਆਉਣ ਤੇ ਤੁਹਾਡਾ ਸਾਰਿਆਂ ਦਾ welcome ਕਰਦਾ। ਪਿਤਾ ਪਰਮੇਸ਼ਰ ਤੁਹਾਨੂੰ ਅੱਜ ਦੇ ਦਿਨ ਦੇ ਵਿੱਚ ਬਹੁਤ ਵੱਡੀ ਬਰਕਤ ਦੇ। ਸੋ ਖੁਦਾ ਦੇ ਲੋਕੋ, ਜਿਹੜਾ ਅੱਜ ਦੇ ਦਿਨ ਦੇ ਵਿੱਚ ਮੈਂ ਤੁਹਾਡੇ ਲਈ ਕਲਾਮ ਪੜ੍ਹਨ ਦੇ ਲਈ ਜਾ ਰਿਹਾ, ਉਹ ਬਹੁਤ ਹੀ ਵੱਡੀ ਤੁਹਾਡੇ ਲਈ ਔਰ ਮੇਰੇ ਲਈ ਬਰਕਤ ਲੈ ਕੇ ਆਏਗਾ। ਹਾਲੇਲੂਇਆ। ਸੋ ਆਓ, ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਮੱਤੀ ਦੀ ਅੰਜੀਲ, ਉਹਦਾ 25 ਅਧਿਆਏ ਔਰ ਉਹਦੀ ਪਹਿਲੀ ਆਇਤ ਤੋਂ। ਇਹਦੇ ਵਿੱਚ ਤੁਸੀਂ ਇੱਕ ਜ਼ਿਕਰ ਵੇਖੋਗੇ ਕਿ ਇੱਕ ਲਾੜਾ ਏ ਤੇ ਉਹਨੂੰ 10 ਕੁਆਰੀਆਂ ਮਿਲਣ ਦੇ ਲਈ ਨਿਕਲੀਆਂ ਨੇ। ਪੰਜ ਮੂਰਖ ਨੇ ਤੇ ਪੰਜ ਚਤੁਰ ਨੇ। ਵੇਖੋ, ਉਹ ਦੁਲਹਨਾਂ ਨੇ ਇੱਕ ਲਾੜੇ ਦੇ ਦੀਦਾਰ ਲਈ ਨਿਕਲੀਆਂ ਨੇ, ਪਰ ਉਹਨਾਂ ਵਿੱਚ ਪੰਜ ਮੂਰਖ ਨੇ ਤੇ ਪੰਜ ਚਤੁਰ ਨੇ। ਤੇ ਉਹਨਾਂ ਨੇ ਆਪਣੀਆਂ ਮਸ਼ਾਲਾਂ ਲਈਆਂ ਨੇ। ਮੂਰਖਾਂ ਨੇ ਜਿਹੜੀਆਂ ਆਪਣੀਆਂ ਮਸ਼ਾਲਾਂ ਲਈਆਂ ਨੇ, ਉਹਨਾਂ ਦੇ ਅੰਦਰ ਤੇਲ ਪਾਇਆ ਏ ਤੇ ਉਹ ਲਾੜੇ ਦੇ ਦੀਦਾਰ ਲਈ ਨਿਕਲ ਪਈਆਂ ਨੇ। ਤੇ ਜਿਹੜੀਆਂ ਚਤੁਰ ਨੇ, ਉਹਨਾਂ ਨੇ ਆਪਣੀਆਂ ਮਸ਼ਾਲਾਂ 'ਚ ਤੇਲ ਪਾਇਆ ਏ ਤੇ ਐਡਵਾਂਸ ਤੇਲ ਨਾਲ ਲੈ ਲਿਆ ਏ ਲਾੜੇ ਦੇ ਦੀਦਾਰ ਕਰਨ ਦੇ ਲਈ। ਖੁਦਾਵੰਦ ਦੇ ਲੋਕੋ, ਬਾਈਬਲ ਬਿਆਨ ਕਰਦੀ ਏ, ਅੱਧੀ ਰਾਤ ਹੋਈ ਤੇ ਜਿਹੜੀਆਂ ਮੂਰਖਾਂ ਨੇ ਊਂਘ ਗਈਆਂ, ਸੌਂ ਗਈਆਂ। ਤੇ ਜਦ ਧੁੰਮ ਪਈ ਕਿ ਲਾੜਾ ਆਇਆ ਏ, ਤੇ ਉਹਨਾਂ ਨੇ ਵੇਖਿਆ ਕਿ ਉਹਨਾਂ ਦੀਆਂ ਮਸ਼ਾਲਾਂ ਬੁਝੀਆਂ ਪਈਆਂ ਨੇ। ਤੇ ਫਿਰ ਉਹਨਾਂ ਨੇ ਚਤੁਰਾਂ ਦੀ ਮਿੰਨਤ ਕੀਤੀ ਕਿ ਭਾਈ, ਸਾਨੂੰ ਤੇਲ ਦਵੋ। ਖੁਦਾ ਦੇ ਲੋਕੋ, ਮੈਂ ਤੁਹਾਡਾ ਧਿਆਨ ਲੈ ਕੇ ਆਉਣਾ ਚਾਹੁੰਨਾ, ਲਾੜਾ ਕੌਣ ਏ ਤੇ ਦੁਲਹਨ ਕੌਣ ਏ? ਲਾੜਾ ਏ ਜਿਹੜਾ, ਉਹ ਖੁਦਾਵੰਦ ਯਿਸੂ ਮਸੀਹ ਏ, ਤੇ ਦੁਲਹਨ ਏ ਜਿਹੜੀ, ਜਿਹੜੀਆਂ ਮੂਰਖ ਤੇ ਚਤੁਰ ਨੇ, ਉਹ ਕਲੀਸਿਆ ਏ। ਅੱਜ ਵੀ ਤੁਸੀਂ ਕਈ ਭਵਨਾਂ ਦੇ ਵਿੱਚ, ਕਈ ਇਬਾਦਤਾਂ ਦੇ ਵਿੱਚ, ਕਈ ਵੱਡੀਆਂ ਕਨਵੈਨਸ਼ਨਾਂ ਦੇ ਵਿੱਚ ਜਿਹੜੀਆਂ ਦੁਲਹਨਾਂ ਵੇਖੋਗੇ, ਉਹ ਮੂਰਖ ਤੇ ਚਤੁਰ ਹੋਣਗੀਆਂ। ਉਹਨਾਂ ਨੂੰ ਲੱਗਦਾ ਏ, ਜਿਹੜੀਆਂ ਮੂਰਖ ਦੁਲਹਨਾਂ ਨੇ, ਉਹਨਾਂ ਨੂੰ ਲੱਗਦਾ ਏ ਕਿ ਬਸ ਤੌਬਾ ਕਰ ਲਈ ਏ ਤੇ ਕਾਫੀ ਏ, ਬਸ ਲਾੜਾ ਆਵੇਗਾ ਤੇ ਸਾਨੂੰ ਲੈ ਜਾਏਗਾ। ਨਹੀਂ ਖੁਦਾਵੰਦ ਦੇ ਲੋਕੋ, ਕਦੀ ਉਹ ਸੋਚਦੇ ਨੇ ਕਿ ਬਸ ਅਸੀਂ ਬੜੇ ਪਾਪ ਛੱਡੇ ਨੇ ਤੇ ਜੇ ਇੱਕ ਪਾਪ ਰਹਿ ਗਿਆ ਏ ਤੇ ਫੇਰ ਕੀ ਹੋਏਗਾ? ਕਈ ਵਾਰੀ ਉਹ ਸੋਚਦੇ ਨੇ ਕਿ ਨਹੀਂ, ਹਰ ਐਤਵਾਰ ਹੀ ਚਰਚ ਜਾਣਾ ਕੋਈ ਜ਼ਰੂਰੀ ਥੋੜ੍ਹੀ ਏ। ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚਦੀਆਂ ਨੇ, ਪਰ ਉਹ ਦੀਦਾਰ ਕਰਨਾ ਚਾਹੁੰਦੀਆਂ ਨੇ ਲਾੜੇ ਦਾ।
ਤੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ, ਜਿਹੜੀ ਇਹੋ ਜਿਹੀ ਮੂਰਖ ਕਲੀਸਿਆ ਏ, ਜਦੋਂ ਲਾੜਾ ਆਵੇਗਾ ਉਹ ਊਂਘ ਜਾਣਗੀਆਂ, ਤੇ ਜਦੋਂ ਧੁੰਮ ਪੈ ਗਈ ਉਹ ਲੱਭਣਗੇ ਮਿਸ਼ਾਲਾਂ ਨੂੰ, ਯਾਨੀ ਕਿ ਕਲਾਮ ਨੂੰ ਲੱਭਣਗੇ। ਉਦੋਂ ਉਹ ਆਪਣੀ ਜ਼ਰੂਰੀ ਗੱਲਾਂ ਨੂੰ ਲੱਭਣਗੀਆਂ ਕਿ ਕਿੱਦਾਂ ਅਸੀਂ ਖੁਦਾਵੰਦ ਦੇ ਲਾਗੇ ਜਾ ਸਕਦੇ ਹਾਂ ਤੇ ਕਿੱਦਾਂ ਅਸੀਂ ਪਰਮੇਸ਼ਰ ਦੇ ਭਵਨ ਵਿੱਚ ਦਾਖਲ ਹੋ ਸਕਦੇ ਹਾਂ, ਕਿੱਦਾਂ ਅਸੀਂ ਪ੍ਰਭੂ ਦੇ ਸਵਰਗ ਰਾਜ ਵਿੱਚ ਦਾਖਲ ਹੋ ਸਕਦੇ ਹਾਂ। ਨਹੀਂ ਖੁਦਾਵੰਦ ਦੇ ਲੋਕੋ, ਉਦੋਂ ਬੜਾ ਟਾਈਮ ਲੱਗ ਜਾਏਗਾ। ਅੱਜ ਵੀ ਜਿਹੜੀ ਮੂਰਖ ਦੁਲਹਨ ਏ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ 7 ਦਿਨ ਕੰਮ ਕੀਤਾ ਏ, 6 ਦਿਨ ਕੰਮ ਕੀਤਾ ਏ ਤੇ ਸੱਤਵਾਂ ਦਿਨ ਅਸੀਂ ਪ੍ਰਭੂ ਨੂੰ ਦੇਣਾ ਏ। ਨਹੀਂ, ਉਹ ਸੱਤਵੇਂ ਦਿਨ ਵੀ ਕੰਮ ਕਰਨਾ ਚਾਹੁੰਦੇ ਨੇ। ਉਹ ਕਹਿੰਦੇ ਨੇ ਅਸੀਂ 7 ਦਿਨ ਹੀ ਕੰਮ ਕਰੀਏ। ਉਹਨਾਂ ਨੂੰ ਮਹੀਨੇ ਵਿੱਚ ਵੀ ਨਹੀਂ ਟਾਈਮ ਲੱਗਦਾ ਉਹਨਾਂ ਦਾ। ਉਹਨਾਂ ਦਾ ਟਾਈਮ ਸਿਰਫ ਦੋ ਵਾਰ ਲੱਗਦਾ ਏ। ਉਹ ਪਤਾ ਈ ਕਦੋਂ? ਕ੍ਰਿਸਮਸ ਤੇ, ਈਸਟਰ ਤੇ। ਤੇ ਪਰ ਉਹ ਦੁਲਹਨ ਏ, ਉਹ ਕ੍ਰਿਸਚਨ ਨੇ, ਉਹ ਆਪਣੇ ਆਪ ਨੂੰ ਮਸੀਹੀ ਕਹਾਉਂਦੇ ਨੇ। ਪਰ ਨਹੀਂ ਖੁਦਾਵੰਦ ਦੇ ਲੋਕੋ, ਪਰਮੇਸ਼ਰ ਦਾ ਕਲਾਮ ਇਹੋ ਜਿਹੇ ਲੋਕਾਂ ਦੀ ਤੁਲਨਾ ਹੈ ਜਿਹੜੀ ਉਹ ਮੂਰਖ ਦੁਲਹਨ ਦੇ ਨਾਲ ਕਰਦਾ ਏ। ਤੇ ਰੱਬ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹਨਾ, ਜਿਹੜੀ ਮੂਰਖ ਦੁਲਹਨ ਏ, ਉਹ ਊਂਘ ਗਈ। ਜਦੋਂ ਲਾੜੇ ਦਾ ਟਾਈਮ ਆਇਆ ਤੇ ਊਂਘ ਗਈ, ਸੌਂ ਗਈ। ਅੱਜ ਬੜੇ ਮਸੀਹੀ ਇਹੋ ਜਿਹੇ ਨੇ ਜਿਹੜੇ ਸੁੱਤੇ ਪਏ ਨੇ। ਉਹਨਾਂ 10 ਕੁ ਦਿਨ ਤੌਬਾ ਕੀਤੀ, ਘਰ ਘਰ ਵਿੱਚ ਜਾ ਕੇ ਢੋਲਕ ਵਜਾਈ ਏ, ਗੀਤ ਭਜਨ ਗਾਏ ਨੇ, ਯੂਨਿਟਾਂ ਛੱਤ ਤੇ ਲਾ ਲਈਆਂ ਨੇ ਤੇ ਉਹਨਾਂ ਨੇ ਗਲਾਂ 'ਚ ਕਰੋਸਾਂ ਪਾ ਲਈਆਂ ਨੇ, ਘਰ ਘਰ ਵਿੱਚ ਜਾ ਕੇ ਫੋਟੋ ਟੰਗ ਦਿੱਤੀ ਏ ਤੇ ਉਹ ਘਰ ਹੀ ਕਿਸੇ ਨੂੰ ਕਹਿੰਦੇ ਰਹਿੰਦੇ, ਬਹਿਸਦੇ ਰਹਿੰਦੇ ਚੌਂਕਾਂ ਦੇ ਵਿੱਚ, ਕਦੀ ਤਾਸ਼ ਖੇਡਣ ਵਾਲਿਆਂ ਦੇ ਨਾਲ, ਕਦੀ ਜੁਆਰੀਆਂ ਦੇ ਨਾਲ ਬਹਿਸਦੇ ਰਹਿੰਦੇ ਨੇ। ਉਹਨਾਂ 10 ਕੁ ਦਿਨ ਬੜਾ ਭੁਚਾਲ ਲਿਆ ਦਿੱਤਾ ਤੇ ਪਰ ਜਦੋਂ ਹੁਣ ਪ੍ਰਭੂ ਦੇ ਆਣ ਦਾ ਸਮਾਂ ਏ ਤੇ ਉਹ ਸੌਂ ਗਏ ਨੇ। ਉਹਨਾਂ ਨੂੰ ਚੇਤਾ ਹੀ ਭੁੱਲ ਗਿਆ ਏ। ਪਰ ਰੱਬ ਦੇ ਲੋਕੋ, ਪਰਮੇਸ਼ਰ ਦਾ ਕਲਾਮ ਏ ਜਿਹੜਾ ਉਹਨਾਂ ਦੀ ਤੁਲਨਾ ਮੂਰਖ ਦੁਲਹਨ ਦੇ ਨਾਲ ਕਰਦਾ ਪਿਆ ਏ। ਖੁਦਾਵੰਦ ਦੇ ਲੋਕੋ, ਅੱਜ ਬਥੇਰੀਆਂ ਮੂਰਖ ਦੁਲਹਨਾਂ ਨੇ ਜਿਨ੍ਹਾਂ ਦੀ ਚਾਹਤ ਏ ਕਿ ਅਸੀਂ ਲਾੜੇ ਨੂੰ ਮਿਲੀਏ, ਪਰ ਮਿਸ਼ਾਲਾਂ ਬੁਝਦੀਆਂ ਜਾਂਦੀਆਂ ਨੇ, ਤੇਲ ਖਤਮ ਹੋ ਚੁੱਕਾ ਏ। ਅੱਜ ਵੀ ਕਈ ਲੋਕ ਨੇ ਜਿਹੜੇ ਉਹਨਾਂ ਆਪਣੇ ਪਿੱਛੇ ਵੇਖੋ, 5 ਸਾਲ ਪਹਿਲਾਂ ਕੀ ਤੁਸੀਂ ਐਦਾਂ ਦੇ ਸੀਗੇ? 10 ਸਾਲ ਪਹਿਲਾਂ ਕੀ ਤੁਸੀਂ ਐਦਾਂ ਦੇ ਸੀ? ਉਹ ਆਪਣਾ ਜੋਸ਼ ਚੇਤੇ ਕਰੋ ਜਿਹਦੇ ਕਰਕੇ ਤੁਸੀਂ ਪਰਮੇਸ਼ਰ ਨੂੰ ਗ੍ਰਹਿਣ ਕੀਤਾ, ਜਿਹਦੇ ਕਰਕੇ ਤੁਸੀਂ ਤੌਬਾ ਕੀਤੀ, ਜਿਹਦੇ ਕਰਕੇ ਤੁਸੀਂ ਪਹਿਲੀ ਬੰਦਗੀ ਆਪਣੇ ਘਰ 'ਚ ਕਰਵਾਈ, ਪਹਿਲੇ ਪਾਸਟਰ ਨੂੰ ਸੱਦਿਆ। ਕਿੱਡੀ ਤੁਹਾਡੀ ਰੌਣਕ ਸੀ, ਤੁਸੀਂ ਗੋਹਾ ਮਿੱਟੀ ਪੋਚਦੇ ਸੀਗੇ, ਆਪਣੇ ਘਰਾਂ ਨੂੰ ਸਾਫ਼ ਕਰਦੇ ਸੀਗੇ, ਘਰ ਘਰ ਜਾ ਕੇ ਸੱਦਾ ਦਿੱਤਾ ਸੀ। ਤੇ ਅੱਜ ਤੁਹਾਨੂੰ ਚੇਤਾ ਹੀ ਭੁੱਲਿਆ ਪਿਆ ਹੈ ਕਿ ਘਰ 'ਚ ਬੰਦਗੀ ਕਰਾਉਣੀ ਹੈ। ਰੱਬ ਦੇ ਲੋਕੋ, ਵੇਖੋ ਕਿੱਥੇ ਤੁਲਨਾ ਹੋ ਰਹੀ ਹੈ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਨਾ, ਉਹ ਭੁੱਲੇ ਹੀ ਬੈਠੇ ਨੇ, ਅਸੀਂ ਕੀ ਸੋਚੀਏ? ਤੇ ਖੁਦਾਵੰਦ ਕਹਿੰਦਾ ਏ, ਇਹੋ ਜਿਹੀ ਜਿਹੜੀ ਕਲੀਸਿਆ ਏ, ਉਹ ਮੂਰਖ ਏ, ਤੇ ਮੂਰਖ ਕਲੀਸਿਆ ਲਾੜੇ ਦੇ ਨਾਲ ਏ ਜਿਹੜਾ ਉਹ ਨਹੀਂ ਜਾਏਗੀ। ਹਾਲੇਲੂਇਆ।
ਤੇ ਜਿਹੜੀ ਚਤੁਰ ਕਲੀਸਿਆ ਏ, ਉਹ ਕਿਹੋ ਜਿਹੀ ਹੁੰਦੀ ਏ? ਚਤੁਰ ਕਲੀਸਿਆ ਜਿਹੜੀ, ਉਹ ਐਡਵਾਂਸ ਸੋਚਦੀ ਏ, ਐਡਵਾਂਸ। ਮੈਂ ਕਈ ਕਨਵੈਨਸ਼ਨਾਂ ਦੇ ਵਿੱਚ ਜਾਨਾ ਤੇ ਉੱਥੇ ਕਈ ਕਨਵੈਨਸ਼ਨਾਂ ਦੇ ਵਿੱਚ ਜਿਹੜਾ ਇੱਕਦਮ ਬੰਦੇ ਰੈਡੀ ਹੋਏ ਹੁੰਦੇ ਨੇ, ਇੱਕਦਮ ਉਹਨਾਂ ਨੇ ਸਾਰੇ ਕੰਮ ਕਾਰ ਜਿਹੜਾ ਇੱਕ ਇੱਕ ਪਾਸਿਓਂ ਹੀ ਕੀਤੇ ਹੁੰਦੇ ਨੇ। ਉਹ ਬੜੇ ਭੁੱਖ ਪਿਆਸ ਦੇ ਨਾਲ ਪੰਡਾਲ ਦੇ ਵਿੱਚ ਬੈਠੇ ਹੁੰਦੇ ਨੇ ਕਿ ਅਸੀਂ ਪ੍ਰਭੂ ਦੇ ਲਈ ਕੁਝ ਕਰਨਾ ਚਾਹੁੰਦੇ ਹਾਂ। ਕਈ ਚਰਚਾਂ ਦੇ ਵਿੱਚ ਅਸੀਂ ਗਏ ਹਾਂ ਪ੍ਰਚਾਰ ਕਰਨ ਦੇ ਲਈ, ਉਹਨਾਂ ਦੇ ਅੰਦਰ ਬੜਾ ਜੋਸ਼ ਏ, ਬੜੀ ਪਿਆਸ ਏ ਤੇ ਉਹ ਬੜੀ ਆਸ ਦੇ ਨਾਲ ਰੱਬ ਦੇ ਕੰਮ ਨੂੰ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੀ ਚਾਹਤ ਏ ਕਿ ਅਸੀਂ ਪ੍ਰਭੂ ਦੇ ਸਵਰਗ ਰਾਜ ਵਿੱਚ ਦਾਖਲ ਹੋਈਏ। ਉਹ ਐਡਵਾਂਸ ਚੱਲਦੇ ਪਏ ਨੇ। ਉਹਨਾਂ ਦੀਆਂ ਮਸ਼ਾਲਾਂ 'ਚ ਤੇਲ ਹੈਗਾ ਏ, ਪਰ ਉਹ ਹੋਰ ਵੀ ਇਕੱਠਾ ਕੀਤੀ ਜਾਂਦੇ ਨੇ। ਉਹਨਾਂ ਦੇ ਕੋਲ ਕਲਾਮ ਹੈਗਾ ਏ, ਉਹਨਾਂ ਨੇ ਤੌਬਾ ਕੀਤੀ ਏ, ਉਹਨਾਂ ਨੇ ਪਾਪ ਛੱਡਿਆ ਏ, ਪਰ ਫੇਰ ਵੀ ਉਹ ਬਾਈਬਲ ਦੇ ਵਿੱਚ ਵੜੀ ਜਾਂਦੇ ਨੇ। ਉਹ ਫੇਰ ਵੀ ਗਹਿਰੇ ਤੋਂ ਗਹਿਰਾ ਚਲੇ ਜਾਂਦੇ ਨੇ। ਉਹ ਤਰ੍ਹਾਂ ਤਰ੍ਹਾਂ ਦੇ ਪਾਸਟਰਾਂ ਦੇ ਕੋਲੋਂ ਗਿਆਨ ਹਾਸਲ ਕਰਦੇ ਰਹਿੰਦੇ ਨੇ। ਉਹ ਰਾਤ ਦਿਨ ਆਪਣੀਆਂ ਨਜ਼ਰਾਂ ਬਾਈਬਲ ਦੇ ਵੱਲ ਲਾਈ ਰੱਖਦੇ ਨੇ। ਤੇ ਖੁਦਾ ਇਹੋ ਜਿਹੀ ਦੁਲਹਨ ਨੂੰ ਕੀ ਕਹਿੰਦਾ ਹੈ? ਚਤੁਰ ਦੁਲਹਨ। ਖੁਦਾ ਦੇ ਲੋਕੋ, ਮੂਰਖ ਤੇ ਚਤੁਰ। ਤੇ ਅੱਜ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਏ, ਸਾਡਾ ਪਾਸਾ ਕਿਹੜਾ ਏ? ਜਿਹੜੀ ਚਤੁਰ ਕਲੀਸਿਆ ਏ, ਉਹ ਐਡਵਾਂਸ ਸੋਚਦੀ ਏ। ਉਹਨਾਂ ਨੂੰ ਪਤਾ ਏ ਕਿ ਐਤਵਾਰ ਆਉਣ ਵਾਲਾ ਏ, ਉਹ ਸੋਮਵਾਰ ਤੋਂ ਹੀ ਆਪਣੀ ਤਿਆਰੀ ਕਰ ਲੈਂਦੇ ਨੇ। ਐਤਵਾਰ ਚਰਚ ਤੋਂ ਗਏ ਨੇ ਤੇ ਬਾਅਦ ਦੇ ਵਿੱਚ ਸੋਮਵਾਰ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦੇਣੀ ਏ ਕਿ ਫੇਰ ਐਤਵਾਰ ਆਉਣਾ ਏ। ਉਹਨਾਂ ਨੇ ਆਪਣੇ ਕੱਪੜਿਆਂ ਤੱਕ, ਆਪਣੇ ਬੂਟਾਂ ਤੱਕ, ਆਪਣੇ ਪੈਸੇ ਧੇਲੇ ਦਾ ਸਾਰਾ ਇੰਤਜ਼ਾਮ ਕਰਕੇ ਪਹਿਲਾਂ ਹੀ ਰੱਖ ਲੈਣਾ ਏ। ਐਡਵਾਂਸ ਸੋਚਣਾ ਏ। ਜਿਹੜੀ ਚਤੁਰ ਦੁਲਹਨ ਏ, ਉਹ ਐਡਵਾਂਸ ਸੋਚੇਗੀ, ਉਹ ਮੌਕਾ ਨਹੀਂ ਦੇਗੀ। ਮੈਂ ਇੱਕ ਜਗ੍ਹਾ ਤੇ ਮੀਟਿੰਗ ਕਰਨ ਦੇ ਲਈ ਗਿਆ ਤੇ ਉਸ ਜਗ੍ਹਾ ਤੇ ਮੈਂ ਹੈਰਾਨ ਹੋ ਗਿਆ। ਮੈਂ ਪੁੱਛਿਆ, ਮੈਂ ਕਿਹਾ, "ਭਾਈ, ਜਨਰੇਟਰ ਤੇ ਇੱਕ ਹੀ ਵਾਧੂ ਏ ਤੇ ਜਨਰੇਟਰ ਦੋ ਲਿਆਉਣ ਦੀ ਕੀ ਲੋੜ ਏ?" ਤੇ ਉਹਨੇ ਬੜਾ ਹਸੀਨ ਜਵਾਬ ਦਿੱਤਾ। ਕਹਿੰਦਾ, "ਪ੍ਰੋਫਿਟ ਸਾਹਿਬ, ਐਡਾ ਵੱਡਾ ਪੰਡਾਲ ਏ, ਅਚਾਨਕ ਲਾਈਟ ਚਲੀ ਗਈ ਤੇ ਜਨਰੇਟਰ ਚੱਲ ਪਏਗਾ।" ਤੇ ਮੈਂ ਕਿਹਾ, "ਫਿਰ ਦੂਜੇ ਦੀ ਕੀ ਲੋੜ ਏ?" ਕਹਿੰਦਾ, "ਜੇ ਇਹਦੇ 'ਚ ਪ੍ਰੋਬਲਮ ਆ ਗਈ ਤੇ ਜਨਰੇਟਰ ਦਾ ਇੱਕ ਹੋਰ ਇੰਤਜ਼ਾਮ ਕੀਤਾ ਏ।" ਵੇਖੋ, ਇਹਨੂੰ ਕਹਿੰਦੇ ਐਡਵਾਂਸ ਸੋਚਣਾ। ਉਹਨਾਂ ਦੇ ਚਰਚਾਂ ਦੇ ਕੰਮ, ਉਹਨਾਂ ਦਾ ਵਰਸ਼ਿਪ ਲੀਡਰ ਐਡਵਾਂਸ ਆ ਕੇ, ਜੇ 10 ਵਜੇ ਦਾ ਟਾਈਮ ਏ, 9 ਵਜੇ ਆ ਕੇ ਇਬਾਦਤ ਕਰਦਾ ਹੋਵੇਗਾ। ਜੇ ਉਹਨਾਂ ਦਾ ਲੰਗਰ ਦਾ ਟਾਈਮ ਏ, ਉਹਨਾਂ ਦਾ ਲੰਗਰ ਟਾਈਮ ਟੂ ਟਾਈਮ ਬਣਿਆ ਹੋਏਗਾ। ਉਹਨਾਂ ਦੀ ਚਰਚ ਦੀ ਡੈਕੋਰੇਸ਼ਨ ਟਾਈਮ ਟੂ ਟਾਈਮ ਹੋਈ ਹੋਵੇਗੀ। ਉਹ ਗੀਤ ਭਜਨ ਮੰਡਲੀ ਏ ਜਿਹੜੀ, ਉਹ ਰੈਡੀ ਹੋਵੇਗੀ। ਇੱਕਦਮ ਚਤੁਰ ਦੁਲਹਨ ਦੇ ਵਾਂਗ ਐਡਵਾਂਸ ਸ਼ਨੀਵਾਰ ਹੀ, ਉਹ ਸ਼ਨੀਵਾਰ ਹੀ ਆਪਣੀ ਸਾਰੀ ਤਿਆਰੀ ਕਰ ਲੈਣਗੇ। ਕਈ ਚਰਚਾਂ ਦਾ ਮੈਂ ਸਿਸਟਮ ਵੇਖਿਆ ਏ, ਲੋਕ ਸ਼ਨੀਵਾਰ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਉੱਥੇ ਚਰਚ ਦੇ ਵਿੱਚ, ਐਡਵਾਂਸ ਸੋਚਦੇ ਨੇ। ਖੁਦਾ ਦੇ ਲੋਕੋ, ਤੇ ਜਿਹੜੇ ਮੂਰਖ ਨੇ, 11 ਵਜੇ ਦਾ ਟਾਈਮ ਏ ਚਰਚ ਦਾ, ਉਹ 12 ਵਜੇ ਵਰਸ਼ਿਪ ਲੀਡਰ ਤੁਰਿਆ ਆਏਗਾ, 1 ਵਜੇ ਸਾਜੀ ਤੁਰੇ ਆਉਣਗੇ, 2:30 ਵਜੇ ਲਾਂਗਰੀ ਤੁਰਿਆ ਆਏਗਾ। ਸਿਸਟਮ ਹੀ ਖਰਾਬ ਏ ਉਹਨਾਂ ਦਾ। ਮੂਰਖ ਤੇ ਚਤੁਰ, ਤੇ ਜਿਹੜਾ ਚਤੁਰ ਏ ਉਹ ਐਡਵਾਂਸ ਸੋਚਦਾ ਏ। ਖੁਦਾ ਦੇ ਲੋਕੋ, ਅੱਜ ਵੇਲਾ ਏ ਐਡਵਾਂਸ ਸੋਚੀਏ। ਇਹ ਨਹੀਂ ਏ ਕਿ ਲਾੜੇ ਦਾ ਆਉਣ ਦਾ ਟਾਈਮ ਏ ਤੇ ਸੌਂ ਜਾਈਏ, ਜਾਗੀਏ। ਉਹ ਜੋਸ਼ ਆਪਣੇ ਅੰਦਰ ਏ ਜਿਹੜਾ, ਉਹ ਮੱਠਾ ਨਾ ਹੋਣ ਦਈਏ, ਧੀਮਾ ਨਾ ਹੋਣ ਦਈਏ। ਕੁਝ ਕਰਨਾ ਏ, ਤੁਸੀਂ ਵੀ ਰੱਬ ਦੇ ਲਈ ਕੁਝ ਕਰਨਾ ਏ, ਮੈਂ ਵੀ ਰੱਬ ਦੇ ਲਈ ਕਰਨਾ ਏ। ਤੇ ਆਪਣਾ ਟਿਕਾਣਾ ਧਰਤੀ ਤੇ ਨਹੀਂ, ਆਪਾਂ ਉਹ ਦੁਲਹੇ ਦੇ ਨਾਲ ਸਵਰਗ ਵਿੱਚ ਜਾਣਾ ਏ ਜਿਹਦੇ ਲਈ ਆਪਾਂ ਤਿਆਰ ਹੋਏ ਬੈਠੇ ਹਾਂ। ਹਾਲੇਲੂਇਆ। ਸੋ ਖੁਦਾਵੰਦ ਦੇ ਲੋਕੋ, ਮੈਂ ਤੁਹਾਡਾ ਧਿਆਨ ਇੱਕ ਵਾਰ ਫੇਰ ਲੈ ਕੇ ਆਉਣਾ ਚਾਹੁੰਦਾ। ਵੇਖੀਏ, ਜਿਹੜੇ ਮੂਰਖ ਨੇ ਅੱਜ ਉਹਨਾਂ ਨੂੰ ਵੀ ਚਤੁਰ ਹੋਣ ਦੀ ਲੋੜ ਏ, ਤੇ ਜਿਹੜੇ ਚਤੁਰ ਨੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਚਤੁਰ ਹੋਣ ਦੀ ਲੋੜ ਏ। ਐਡਵਾਂਸ ਸੋਚੀਏ। ਆਓ, ਵੇਲਾ ਏ, ਐਡਵਾਂਸ ਸੋਚੀਏ। ਇਸੇ ਲਈ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਉਕਾਬ ਹਮੇਸ਼ਾ ਹੀ ਐਡਵਾਂਸ ਸੋਚਦਾ ਹੈ। ਤੁਸੀਂ ਮੀਂਹ ਹਨੇਰੀ ਦੇ ਵਿੱਚ, ਤੂਫਾਨਾਂ ਦੇ ਵਿੱਚ ਹਰ ਇੱਕ ਪੰਛੀ ਦਾ ਆਲ੍ਹਣਾ ਡਿੱਗਾ ਹੋਇਆ ਵੇਖ ਲੋਗੇ, ਉਹਦੇ ਬੱਚਿਆਂ ਨੂੰ ਡਿੱਗੇ ਢੱਠੇ ਹੋਏ ਵੇਖਦੇ ਹੋਵੋਗੇ, ਪਰ ਕਦੀ ਉਕਾਬ ਦਾ ਆਲ੍ਹਣਾ ਡਿੱਗਾ ਨਾ ਵੇਖੋਗੇ ਤੁਸੀਂ। ਉਹ ਆਪਣੀ ਸ਼ੁਰੂਆਤ ਹੀ ਮਜ਼ਬੂਤ ਤਰੀਕੇ ਦੇ ਨਾਲ ਕਰਦਾ ਹੈ। ਉਹ ਚਟਾਨ ਦੇ ਉੱਤੇ ਆਪਣਾ ਘਰ ਬਣਾਉਂਦਾ ਹੈ, ਉਹ ਮੋਟੀਆਂ ਲੱਕੜਾਂ ਦੇ ਨਾਲ ਹੀ ਆਪਣਾ ਘੋਂਸਲਾ ਬਣਾਉਂਦਾ ਹੈ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਐਡਵਾਂਸ ਸੋਚੀਏ। ਜੇ ਸਵਰਗ ਵਿੱਚ ਜਾਣਾ ਹੈ ਤੇ ਐਡਵਾਂਸ ਸੋਚਣ ਦੀ